ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਪਲੇਨ ਸੂਟ ਤੇ ਗਲੇ ਦੀ ਵੀਡੀਓ। ਵੀ ਸ਼ੇਪ ਗਲਾ ਬਣਾਵਾਂਗੇ ਇਹਦੇ ਤੇ, ਤੇ ਗਲਾ ਆਪਾਂ ਬਿਨਾਂ ਬੁਕਰਮ ਤੋਂ ਬਣਾਵਾਂਗੇ। ਕਟਿੰਗ ਕਰਕੇ ਇਸ ਤਰ੍ਹਾਂ ਆਪਣਾ ਜਿਸ ਤਰ੍ਹਾਂ ਕਮੀਜ਼ ਦੀ ਕਟਿੰਗ ਕੀਤੀ ਸੀ ਉਸ ਤਰ੍ਹਾਂ ਫੋਲਡਿੰਗ ਕਰ ਰੱਖੀ ਆ। ਹੁਣ ਇਹਦੇ ਤੇ ਤੁਹਾਨੂੰ ਗਲਾ ਕਟਿੰਗ ਕਰਕੇ ਦਿਖਾਉਣੇ ਆ ਵੀ ਕਿਸ ਤਰ੍ਹਾਂ ਆਪਾਂ ਗਲਾ ਕਟਿੰਗ ਕਰਾਂਗੇ। ਆਪਾਂ ਗਲੇ ਦੀ ਰੱਖਣੀ ਹੈ ਜੀ ਡੂੰਘਾਈ 7 ਤੇ ਚੌੜਾਈ ਰੱਖਣੀ ਹੈ 5। ਕੁਛ ਆਪਾਂ ਜਿਹੜਾ ਕੱਪੜਾ ਹੋਊਗਾ ਉਹਦੀ ਫੋਲਡਿੰਗ ਕਰਾਂਗੇ, ਜ਼ਿਆਦਾ ਹੋ ਜੂਗੀ। ਇਸ ਤਰ੍ਹਾਂ ਨਾ ਇਹਨੂੰ ਹੁਣ ਕਟਿੰਗ ਕਰ ਦਾਂਗੇ। ਨਿਸ਼ਾਨ ਆਪਾਂ ਲਾ ਲਿਆ। ਹੁਣ ਆਪਾਂ ਨਾ ਇੱਥੇ ਛੋਟਾ ਜਿਹਾ ਟੱਕ ਲਾਵਾਂਗੇ ਇਸ ਤਰ੍ਹਾਂ। ਹੁਣ ਆਪਾਂ ਕਮੀਜ਼ ਨੂੰ ਕਰ ਲਾਂਗੇ ਸਿੱਧਾ। ਸਿੱਧਾ ਕਰ ਲਿਆ। ਆ ਜਿਹੜਾ ਹੁਣ ਕੱਪੜਾ ਆਪਾਂ ਇਹਨੂੰ ਅੰਦਰ ਨੂੰ ਨਹੀਂ ਮੋੜਨਾ, ਇਹਨੂੰ ਇਸ ਤਰ੍ਹਾਂ ਬਾਹਰ ਨੂੰ ਮੋੜਾਂਗੇ। ਠੀਕ ਹੈ ਜੀ। ਇਹਦੇ ਉੱਪਰ ਲਾ ਲਾਂਗੇ ਹੁਣ ਆਪਾਂ ਸਿਲਾਈ। ਇਸ ਤਰ੍ਹਾਂ ਨਾ ਬਿਨਾਂ ਬੁਕਰਮ ਤੋਂ ਬਹੁਤ ਸੋਹਣਾ ਗਲਾ ਬਣੂਗਾ। ਤੁਹਾਨੂੰ ਦਿਖਾਉਣੇ ਬਣਾ ਕੇ, ਨਾਲੇ ਡਿਜ਼ਾਈਨ ਬਣੂਗਾ, ਨਾਲੇ ਬਹੁਤ ਸੋਹਣਾ ਗਲਾ ਬਣੂਗਾ। ਜਿੰਨਾ ਆਪਾਂ ਦੂਹਰਾ ਮੋੜਨਾ ਇੱਧਰ ਨੂੰ, ਉਨਾ ਆਪਾਂ ਗਲਾ ਘੱਟ ਕਟਿੰਗ ਕਰਨਾ ਚੌੜਾਈ ਦੇ ਹਿਸਾਬ ਨਾਲ। ਇਸ ਤਰ੍ਹਾਂ ਬਣ ਗਿਆ ਆਪਣਾ ਗਲਾ। ਹੁਣ ਆਪਾਂ ਇਹਦੇ ਤੇ ਲਾਵਾਂਗੇ ਆਹ ਵਾਲੀ ਲੈਸ। ਆਹ ਵਾਲੀ ਲੈਸ ਨਾਲ ਆਪਣਾ ਨਾਲ ਤਾਂ ਜੋੜ ਲੁਕ ਜੂਗਾ, ਨਾਲੇ ਡਿਜ਼ਾਈਨ ਬਣ ਜੂਗਾ ਜੀ। ਇਸ ਤਰ੍ਹਾਂ ਇਹਦੇ ਉੱਪਰ ਰੱਖ ਲਾਂਗੇ, ਇਹਦੇ ਉੱਪਰ ਲਾ ਦਾਂਗੇ ਸਿਲਾਈ। ਇੱਥੋਂ ਹੁਣ ਆਪਣੇ ਗਲੇ ਦੀ ਚੁੰਡ, ਇੱਥੋਂ ਆਪਾਂ ਨਾ ਇਸ ਤਰ੍ਹਾਂ ਇੱਧਰ ਨੂੰ ਮੋੜ ਲੈਣਾ।
ਇਸ ਤਰ੍ਹਾਂ ਆਪਣੇ ਵੀ ਸ਼ੇਪ ਗਲੇ ਤੇ ਲੈਸ ਲੱਗ ਗਈ, ਬਿਨਾਂ ਬੁਕਰਮ ਤੋਂ ਗਲਾ ਬਣਾਇਆ ਆਪਾਂ। ਹੁਣ ਜਿਹੜਾ ਦੂਸਰਾ ਪੀਸ ਹੈ ਜੀ ਲੈਸ ਦਾ, ਇਹਨੂੰ ਇਸ ਤਰ੍ਹਾਂ ਆਪਾਂ ਇੱਥੇ ਰੱਖਾਂਗੇ। ਇੱਥੋਂ ਐਵੇਂ ਇੱਧਰ ਨੂੰ ਐਵੇਂ ਲਾਵਾਂਗੇ। ਜੇ ਤੁਸੀਂ ਚਾਹੋ ਇਸ ਤਰ੍ਹਾਂ ਨਿਸ਼ਾਨ ਵੀ ਲਾ ਸਕਦੇ ਹੋ ਇਸ ਤਰ੍ਹਾਂ। ਹੁਣ ਆਪਾਂ ਇੱਥੋਂ ਰੱਖਾਂਗੇ ਇਸ ਲੈਸ ਨੂੰ ਤੇ ਇਹਦੇ ਉੱਪਰ ਲਾ ਦਾਂਗੇ ਸਿਲਾਈ। ਇਸ ਤਰ੍ਹਾਂ ਨਾ ਹੁਣ ਇੱਧਰ ਨੂੰ ਮੋੜ ਲਾਂਗੇ। ਜਿੰਨੀ ਸਪੇਸ ਆਪਾਂ ਉੱਧਰ ਛੱਡੀ ਆ ਓਨੀ ਇੱਧਰ ਛੱਡਾਂਗੇ। ਜਿਹੜੀ ਚੁੰਡ ਆਪਾਂ ਬਿਲਕੁਲ ਸੈਂਟਰ ਦੇ ਵਿੱਚ ਬਣਾਉਣੀ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਆਪਣਾ ਗਲੇ ਦਾ ਡਿਜ਼ਾਈਨ ਇੱਕ ਵਾਰੀ ਬਣ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਲਾ ਦਾਂਗੇ ਮੋਤੀ। ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਜਿੰਨੀ ਮਰਜ਼ੀ ਹੈ ਸਪੇਸ ਛੱਡ ਸਕਦੇ ਹੋ। ਆਪਾਂ ਥੋੜ੍ਹੀ ਜਿਹੀ ਸਪੇਸ ਛੱਡ ਕੇ ਇਸ ਤਰ੍ਹਾਂ ਲਾ ਦਾਂਗੇ। ਇਹ ਆਪਾਂ ਗਲੂ ਨਾਲ ਲਾਵਾਂਗੇ ਮੋਤੀ। ਗਲੂ ਨਾਲ ਲਾਏ ਹੋਏ ਧੋਣ ਤੋਂ ਬਾਅਦ ਵੀ ਨਹੀਂ ਲਹਿੰਦੇ, ਜਦੋਂ ਇੱਕ ਵਾਰੀ ਗਲੂ ਸੁੱਕ ਜੇ ਫਿਰ ਨਹੀਂ ਲਹਿੰਦੇ। ਆਹ ਵੇਖ ਲਓ ਜੀ, ਇਹ ਹਾਫ ਮੋਤੀ ਹੈ। ਇਹ ਇਸ ਤਰ੍ਹਾਂ ਆਪਾਂ ਇਹਦੇ ਉੱਪਰ ਚਿਪਕੇ ਦਾਂਗੇ ਜਿੱਥੇ ਜਿੱਥੇ ਆਪਣੀ ਗਲੂ ਲੱਗੀ ਆ। ਗਲੂ ਤੁਸੀਂ ਨਿਸ਼ਾਨ ਲਗਾ ਕੇ ਵੀ ਲਾ ਸਕਦੇ ਹੋ ਤੇ ਵੈਸੇ ਵੀ ਲਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ। ਜਿਵੇਂ ਤੁਹਾਨੂੰ ਸੈੱਟ ਲੱਗਦਾ ਤੁਸੀਂ ਉਸੇ ਤਰ੍ਹਾਂ ਕਰ ਸਕਦੇ ਹੋ। ਬਹੁਤ ਹੀ ਸੌਖਾ ਸਿੰਪਲ ਜਿਹਾ ਗਲੇ ਦਾ ਡਿਜ਼ਾਈਨ ਆ। ਪਲੇਨ ਸੂਟ ਤੇ ਬਣਾਓ, ਇੰਨੇ ਨਾਲ ਹੀ ਸੂਟ ਆਪਣਾ ਜਿਹੜਾ ਸੋਹਣਾ ਲੱਗਣ ਲੱਗ ਜਾਂਦਾ। ਉਸੇ ਤਰ੍ਹਾਂ ਹੀ ਆਪਾਂ ਇੱਧਰਲੇ ਪਾਸੇ ਲਾ ਦਾਂਗੇ।
ਠੀਕ ਹੈ ਜੀ, ਆਪਣੇ ਮੋਤੀ ਵੀ ਲੱਗ ਗਏ ਤੇ ਲੈਸ ਵੀ ਆਪਣੀ ਲੱਗ ਗਈ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਆਪਣਾ ਗਲੇ ਦਾ ਡਿਜ਼ਾਈਨ ਤਿਆਰ ਹੋਇਆ ਪਲੇਨ ਸੂਟ ਤੇ। ਤੁਸੀਂ ਵੀ ਇਸ ਤਰ੍ਹਾਂ ਗਲੇ ਦੇ ਡਿਜ਼ਾਈਨ ਤਿਆਰ ਕਰ ਸਕਦੇ ਹੋ ਜੀ। ਨਾਲੇ ਅੱਜ ਕੱਲ੍ਹ ਦੇ ਟ੍ਰੈਂਡ ਵਿੱਚ ਹੈ ਵੀ ਸ਼ੇਪ ਗਲਾ ਤੇ ਨਾਲੇ ਡਿਜ਼ਾਈਨ ਆਪਣਾ ਨਿਊ ਹੋ ਗਿਆ ਜੀ। ਠੀਕ ਹੈ ਜੀ, ਨੇੜੇ ਤੋਂ ਦਿਖਾ ਦਿੰਦੇ ਤੁਹਾਨੂੰ ਕਿਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਆਪਣਾ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।